ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਅੱਜ ਬੋਲੇ ਨੇ ਅਕਾਲੀ ਦਲ ਦੇ ਹੱਕ ਵਿੱਚ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਹੋਰ ਅਕਾਲੀ ਵਰਕਰਾਂ ਦੇ ਉੱਪਰ ਜੋ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਏ, ਉਸ ਦਾ ਮੂੰਹ ਤੋੜ ਜਵਾਬ ਦੇਣ ਲਈ ਖਹਿਰਾ ਨੇ ਅੱਜ ਮੀਟਿੰਗ ਕੀਤੀ ਹੈ। ਖਹਿਰਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਅਕਾਲੀ ਦਲ ਤੇ ਕਾਂਗਰਸ ਦੇ ਵਿਧਾਇਕਾਂ ਦੇ ਉੱਪਰ ਬਦਲਾਖੋਰੀ ਦੇ ਨਾਲ ਇਹ ਪਰਚੇ ਦਰਜ ਹੋਏ ਨੇ। ਰਾਜਪਾਲ ਨੂੰ ਮਿਲਣ ਵਾਸਤੇ ਪਹੁੰਚੇ ਨੇ। ਜੋ ਸੁਖਪਾਲ ਸਿੰਘ ਖਹਿਰਾ ਖੁਦ ਅਕਾਲੀ ਦਲ ਲਈ ਬਹੁਤ ਕੁਝ ਬੋਲਿਆ ਕਰਦੇ ਸੀ, ਅੱਜ ਉਹ ਅਕਾਲੀ ਦਲ ਲਈ ਖੜ੍ਹ ਗਏ ਨੇ ਜਾ ਕੇ ਅਕਾਲੀ ਦਲ ਦੇ ਨਾਲ, ਤੇ ਅਕਾਲੀ ਦਲ ਦੇ ਪ੍ਰਤੀ ਉਹਨਾਂ ਦਾ ਇਹ ਪਿਆਰ ਜਾਗਿਆ ਹੈ। ਕੀ ਸੁਖਪਾਲ ਸਿੰਘ ਖਹਿਰਾ ਅਕਾਲੀ ਦਲ ਵਿੱਚ ਵਾਪਸੀ ਕਰ ਜਾਣਗੇ? ਕੀ ਸੁਖਪਾਲ ਸਿੰਘ ਖਹਿਰਾ ਨੂੰ ਅਕਾਲੀ ਦਲ ਵਿੱਚ ਅੱਗੇ ਭਵਿੱਖ ਨਜ਼ਰ ਆਉਂਦਾ ਹੈ? ਜੋ ਇਹ ਬਹੁਤ ਵੱਡੀ ਚਰਚਾ ਦਾ ਵਿਸ਼ਾ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਸੁਖਪਾਲ ਸਿੰਘ ਖਹਿਰਾ ਵੀ ਆਮ ਆਦਮੀ ਪਾਰਟੀ 2017 ਦੇ ਵਿੱਚ ਅਕਾਲੀ ਦਲ ਦੇ ਵਿਰੁੱਧ ਬੋਲਦੇ ਹੁੰਦੇ ਸੀ। ਜਦੋਂ 2017 ਦੇ ਵਿੱਚ ਅਕਾਲੀ ਦਲ ਨੇ ਕੋਈ ਰੈਲੀ ਕਰਨੀ ਹੁੰਦੀ ਤੇ ਸੁਖਪਾਲ ਸਿੰਘ ਖਹਿਰਾ ਉੱਥੇ ਜਾ ਕੇ ਪਹਿਲਾਂ ਜੋ ਉਸ ਰੈਲੀ ਦੇ ਸੰਬੰਧ ਵਿੱਚ ਜਾਣਕਾਰੀ ਦੇ ਦਿੰਦੇ ਸੀ ਔਰ ਉੱਥੇ ਪਹੁੰਚ ਜਾਂਦੇ ਸੀ। ਸੋ ਸੁਖਪਾਲ ਸਿੰਘ ਖਹਿਰਾ ਨੇ ਜਦੋਂ ਅਕਾਲੀ ਦਲ ਦੇ ਪ੍ਰਤੀ ਬਹੁਤ ਊਲ ਜਲੂਲ ਬੋਲਦੇ ਸੀ, ਜਿਨ੍ਹਾਂ ਨੂੰ ਮਾਫੀਆ ਕਹਿੰਦੇ ਸੀ ਕਿ ਅਕਾਲੀ ਦਲ ਦਾ ਰਾਜ ਮਾਫੀਆ ਰਾਜ ਹੈ, ਜੋ ਉਸ ਸਮੇਂ ਉਹਨਾਂ ਦੇ ਕੋਲ ਉਹੀ ਆਮ ਆਦਮੀ ਪਾਰਟੀ ਵਾਲਾ ਕੁੱਟ-ਕੁੱਟ ਕੇ ਭਰਿਆ ਹੋਇਆ ਜਿਹੜਾ ਉਹ ਉਹਨਾਂ ਦੇ ਸ਼ਬਦ ਸੀ, ਉਹ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਭਰੇ ਹੋਏ ਸੀ। ਪਰ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਕਰ ਲਈ। ਸੁਖਪਾਲ ਸਿੰਘ ਖਹਿਰਾ ਨੂੰ ਆਮ ਆਦਮੀ ਪਾਰਟੀ ਰਾਸ ਨਹੀਂ ਆਈ। ਉਸ ਤੋਂ ਬਾਅਦ ਫਿਰ ਉਹ ਕਾਂਗਰਸ ਦੇ ਵਿੱਚ ਵਿਧਾਇਕ ਬਣੇ, ਲੋਕ ਸਭਾ ਦੀ ਚੋਣ ਲੜੀ ਤੇ ਸਫਲ ਨਹੀਂ ਹੋ ਸਕੇ। ਜੋ ਸੁਖਪਾਲ ਸਿੰਘ ਖਹਿਰਾ ਹੁਣ ਆਪਣੇ ਉੱਪਰ ਵੀ, ਕਾਂਗਰਸੀਆਂ ਉੱਪਰ ਵੀ ਤੇ ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਦੇ ਉੱਪਰ ਵੀ ਜੋ ਪਰਚੇ ਦਰਜ ਹੋਏ ਨੇ, ਉਹਨਾਂ ਦੇ ਪ੍ਰਤੀ ਬੋਲਦੇ ਨਜ਼ਰ ਆ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਜਿਸ ਤਰ੍ਹਾਂ ਅੱਜ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ ਪੂਰੇ ਪੰਜਾਬ ਵਿੱਚ, ਬਦਲਾਖੋਰੀ ਦੇ ਤਹਿਤ ਕਾਂਗਰਸ ਦੇ ਲੀਡਰਾਂ ਤੇ ਅਕਾਲੀ ਦਲ ਦੇ ਲੀਡਰਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਨੇ। ਜਿਹੜਾ ਵੀ ਕੋਈ ਪੰਜਾਬ ਦੇ ਪ੍ਰਤੀ ਬੋਲਦਾ ਹੈ, ਜਿਹੜਾ ਵੀ ਕੋਈ ਆਵਾਜ਼ ਚੱਕਦਾ ਹੈ, ਉਸ ਨੂੰ ਜਿਹੜਾ ਕਿ ਡਰਾ ਦਿੱਤਾ ਜਾਂਦਾ ਹੈ, ਧਮਕਾ ਦਿੱਤਾ ਜਾਂਦਾ ਹੈ, ਉਸ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਸੋ ਸੁਖਪਾਲ ਸਿੰਘ ਖਹਿਰਾ ਕਿਸ ਤਰ੍ਹਾਂ ਬੋਲ ਰਹੇ ਨੇ, ਜਿਨ੍ਹਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਦਾ ਖੁਦ ਨਾਂ ਲੈ ਕੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੋ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਜਿਹੜਾ ਕਿ 2027 ਦੇ ਵਿੱਚ ਅਕਾਲੀ ਦਲ ਜਿਹੜਾ ਵਧਦਾ ਜਾ ਰਿਹਾ ਹੈ, ਉਸ ਅਕਾਲੀ ਦਲ ਨੂੰ ਦਬਾਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਸੁਣੋ ਗੱਲ।
ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ ਉਹ ਸਿਖਰਾਂ ਤੇ ਆ। ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ, ਨੁਕਤਾਚੀਨੀ ਕਰਨ ਦਾ, ਜਾਣਕਾਰੀ ਲੈਣ ਦਾ, ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ, ਚਾਹੇ ਉਹ 10 ਪੱਤਰਕਾਰਾਂ ਦੇ ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ। ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ 'ਚ, ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖਹਿਰੇ ਤੇ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ। ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ। ਇਸ ਲਈ ਇੱਕ ਮੁੱਦਾ ਤਾਂ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ, ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭੁਲੱਥ ਵਿੱਚ ਕੀਤੀ ਗਈ ਹੈ, ਪਿਛਲੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਇਲੈਕਸ਼ਨਾਂ ਵਿੱਚ 9 ਮੁਕੱਦਮੇ ਦਰਜ ਕੀਤੇ ਗਏ ਨੇ, 9 FIR ਝੂਠੀਆਂ, ਔਰ ਉਹਨਾਂ ਵਿੱਚ 2 ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ, ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ, ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ, ਜਿਹੜੇ ਸਰਪੰਚ ਨੇ, ਪਿੰਡਾਂ ਦੇ ਨੰਬਰਦਾਰ ਨੇ, ਉਹਨਾਂ ਨੂੰ ਚੁਣ ਚੁਣ ਕੇ, ਕਿਸੇ ਨੂੰ ਇਧਰੋਂ ਚੁਣ ਲਿਆ, ਕਿਸੇ ਨੂੰ ਇਧਰੋਂ ਚੁਣ ਲਿਆ, ਕਿਸੇ ਨੂੰ ਇਧਰੋਂ ਚੁਣ ਲਿਆ, ਉਹਨਾਂ ਨੂੰ ਪਰਚਿਆਂ 'ਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ। ਔਰ ਇੱਥੇ ਹੀ ਬਸ ਨਹੀਂ,
ਇਹ ਸੀ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਬਦਲਾਖੋਰੀ ਦੇ ਤਹਿਤ ਅੱਜ ਜਿਹੜੀ ਰਾਜਨੀਤੀ ਹੋ ਰਹੀ ਉਸ ਦੇ ਬਾਰੇ ਬੋਲੇ ਨੇ ਔਰ ਗਵਰਨਰ ਸਾਹਿਬ ਤੋਂ ਸਮਾਂ ਮੰਗਿਆ ਕਿ ਅੱਜ ਜਿਹੜੇ ਇਹ ਪਰਚੇ ਦਰਜ ਹੋ ਰਹੇ ਨੇ ਮੋਹਤਬਰ ਲੋਕਾਂ ਦੇ ਉੱਪਰ, ਜਿਹੜਾ ਵੀ ਪੰਜਾਬ ਦੀ ਆਵਾਜ਼ ਚੱਕਦਾ ਹੈ, ਜੋ ਨੁਕਤਾਚੀਨੀ ਕਰਦਾ ਸਰਕਾਰ ਦੀ ਕਿ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਸਰਕਾਰ ਉਹ ਵਾਅਦਿਆਂ ਤੋਂ ਮੁੱਕਰ ਗਈ, ਤੇ ਜਿਹੜਾ ਕਿ ਸਰਕਾਰ ਦੇ ਵੱਲੋਂ ਇੱਥੇ ਧਮਕਾਇਆ ਜਾ ਰਿਹਾ, ਦਬਕਾਇਆ ਜਾ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ, ਉਸ ਦੇ ਬਾਰੇ ਕੋਈ ਬੋਲਦਾ ਹੈ ਤਾਂ ਉਸ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। 10 ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਹੋਏ, ਜਦੋਂ 10 ਪੱਤਰਕਾਰਾਂ ਨੇ ਜੋ RTI ਮੰਗੀ ਸੀ ਕਿ ਹੈਲੀਕਾਪਟਰ ਜੋ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਉਸ ਨੂੰ ਕੌਣ ਉਡਾ ਰਿਹਾ ਹੈ, ਕੌਣ ਉਸ ਨੂੰ ਚਲਾ ਰਿਹਾ ਹੈ, ਤਾਂ ਇਸ ਦੇ ਬਾਰੇ ਵੀ ਉਹਨਾਂ 10 ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕਰ ਦਿੱਤੇ ਗਏ। ਸੋ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਪਹਿਲੀ ਵਾਰ ਐਸਾ ਹੋ ਰਿਹਾ ਪੰਜਾਬ ਦੇ ਵਿੱਚ, ਪੂਰਾ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ ਹੈ। ਜੇ ਕੋਈ ਬੋਲਦਾ ਹੈ ਤਾਂ ਉਸ ਨੂੰ ਧਮਕਾ ਦਿੱਤਾ ਜਾਂਦਾ ਪੁਲਿਸ ਦੇ ਜ਼ਰੀਏ। ਔਰ ਪੰਜਾਬ ਦੇ DGP ਦੇ ਕੋਲੋਂ ਉਹਨਾਂ ਨੇ ਇਹੀ ਮੰਗ ਕੀਤੀ ਕਿ DGP ਸਾਹਿਬ ਨੂੰ ਜਿਹੜਾ ਤਲਬ ਕੀਤਾ ਜਾਵੇ, ਉੱਥੇ ਰਾਜਪਾਲ ਸਾਹਿਬ ਇਸ ਦੀ ਰਿਪੋਰਟ ਕਰਨ ਕਿ ਪੰਜਾਬ ਪੁਲਿਸ ਜਿਹੜੀ ਲੋਕਾਂ ਦੇ ਸੁਰੱਖਿਆ ਵਾਸਤੇ ਹੁੰਦੀ ਹੈ, ਨਾ ਕਿ ਪੰਜਾਬ ਪੁਲਿਸ ਲੋਕਾਂ ਨੂੰ ਡਰਾਉਣ ਵਾਸਤੇ, ਧਮਕਾਉਣ ਵਾਸਤੇ, ਜੋ ਅੱਜ ਸਰਕਾਰ ਵਰਤ ਰਹੀ ਹੈ, ਕੇਜਰੀਵਾਲ ਵਰਤ ਰਿਹਾ ਪੰਜਾਬ ਪੁਲਿਸ ਨੂੰ। ਇਹ ਕੇਜਰੀਵਾਲ ਨੇ ਪੰਜਾਬ ਦੀਆਂ ਜ਼ਮੀਨਾਂ ਨੂੰ ਜਿਹੜਾ ਵੇਚਣਾ ਸ਼ੁਰੂ ਕੀਤਾ ਹੋਇਆ, ਜੋ ਸੁਖਪਾਲ ਸਿੰਘ ਖਹਿਰਾ ਨੇ ਅੱਜ ਪੂਰਾ ਡਾਟਾ ਕੱਢ ਕੇ ਲਿਆਂਦਾ ਹੋਇਆ ਸੀ ਕਿ ਚੰਡੀਗੜ੍ਹ ਦੇ ਏਰੀਏ ਤੋਂ ਲੈ ਕੇ ਪਠਾਨਕੋਟ ਤੱਕ ਜਿਹੜਾ ਸਾਡਾ ਕੰਢੀ ਖੇਤਰ ਸੀ, ਜਿਹੜਾ ਕਿ ਟੂਰਿਜ਼ਮ ਬਣਨ ਵਾਲਾ ਸੀ, ਉਹਨੂੰ ਜਿਹੜਾ ਕਿ 1 ਕਰੋੜ ਦੇ ਹਿਸਾਬ ਤੇ ਕਿੱਲੇ ਨੂੰ ਖਰੀਦ ਕੇ ਤੇ 5-5 ਕਰੋੜ ਰੁਪਇਆ ਏਕੜ ਦਾ ਵੱਟ ਕੇ ਤੇ ਇਹ ਪੈਸਾ ਲੁੱਟ ਰਹੇ ਨੇ। ਸੋ ਪੰਜਾਬ ਦੇ ਵਿੱਚ ਜਿਹੜਾ ਕਿ ਬਿਲਕੁਲ ਤਬਾਹ ਕਰੀ ਜਾਂਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ ਨੂੰ ਹੁਣ ਲੋਕਾਂ ਦੇ ਵੱਲੋਂ ਚਲਦਾ ਕਰਨ ਵਾਸਤੇ ਸਿਰਫ 8-10 ਮਹੀਨੇ ਰਹਿ ਗਏ ਨੇ। ਸੋ ਲੋਕ ਵੀ ਹੁਣ ਅੱਕੇ ਬੈਠੇ ਨੇ, ਜੋ ਸੁਖਪਾਲ ਸਿੰਘ ਖਹਿਰਾ ਨੇ ਅੱਜ ਅਕਾਲੀ ਦਲ ਦੇ ਪ੍ਰਤੀ ਬੋਲਦਿਆਂ ਕਿਹਾ ਕਿ ਅਕਾਲੀ ਦਲ ਜਿਸ ਤਰ੍ਹਾਂ 2027 ਦੀਆਂ ਚੋਣਾਂ ਦੇ ਵਿੱਚ ਅੱਗੇ ਵਧ ਰਿਹਾ ਹੈ, ਅਕਾਲੀ ਦਲ ਜਿਹੜਾ ਹੈ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।